ਪਿੱਛੇ ਵੀਰੇ, ਹੈਲੋ ਛੋਟੇ ਹਰਮਨ, ਇੱਕ ਮਿੰਟ, 2 ਮਿੰਟ ਧਿਆਨ ਦਿਓ। ਕੀ ਹਾਲ ਹੈ ਵੀਰ ਜੀ? ਅੱਜ ਵੱਡਾ ਘੋੜਾ ਚੁੱਕਿਆ। ਜਨਮ ਦਿਹਾੜਾ ਹੈ, ਸੋ ਸਾਡਾ ਫਰਜ਼ ਬਣਦਾ ਹੈ ਉਹਨਾਂ ਦੇ ਜੋ ਅਸੂਲ ਸੀਗੇ, ਜੋ ਉਹਨਾਂ ਦੀ ਸੋਚ ਸੀ, ਅਸੀਂ ਵੀ ਉਸ ਤੇ ਚੱਲੀਏ, ਉਸ ਸੋਚ ਨੂੰ ਅਪਣਾਈਏ, ਨਸ਼ੇ ਤਿਆਗੀਏ, ਚੰਗੀ ਸਿਹਤ ਵੱਲ ਜਾਈਏ, ਸਿਹਤ ਬਣਾਈਏ। ਸੋ ਉਸੇ ਚੀਜ਼ ਨੂੰ ਧਿਆਨ ਰੱਖਦੇ ਹੋਏ ਅੱਜ ਦੀ ਜੋ ਹੈ ਰਾਈਡ ਰੱਖੀ ਗਈ ਹੈ। ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਤਰਸੇਮ ਸਿੰਘ ਜੀ, ASI traffic incharge ਸਾਡੇ ਵਿੱਚ ਮੌਜੂਦ ਹੈ। 2 ਮਿੰਟ ਤੁਹਾਡੇ ਨਾਲ ਗੱਲ ਕਰਨਗੇ ਤੇ ਜੋ ਨਿਯਮ ਹੈ ਟ੍ਰੈਫਿਕ ਦੇ, ਉਹਦੇ ਬਾਰੇ ਸਮਝਾਉਣਗੇ।
ਠੀਕ ਹੋ ਸਾਰੇ? ਪਹਿਲਾਂ ਤਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਨ ਦੀਆਂ ਤੁਹਾਨੂੰ ਮੁਬਾਰਕਾਂ। ਇਹ ਬਹੁਤ ਵਧੀਆ ਉਪਰਾਲਾ ਹੈ। ਆਪਾਂ ਉਹਨਾਂ ਨੂੰ ਇੱਕ ਯਾਦ ਕਰ ਰਹੇ ਹਾਂ, ਉਹਨਾਂ ਦੇ ਆਪਾਂ ਰਾਹਾਂ ਤੇ ਚੱਲ ਕੇ ਕੋਸ਼ਿਸ਼ ਕਰੋ। ਜਿਹੜੇ ਬੱਚੇ ਆ, ਸ਼ਹੀਦ ਆਜ਼ਮ ਭਗਤ ਸਿੰਘ ਪੜ੍ਹਨ ਦਾ ਬਹੁਤ ਸ਼ੌਂਕ ਸੀ ਰੱਖਦਾ ਪੁੱਤਰੋ, ਤੁਸੀਂ ਵੀ ਪੜ੍ਹਿਆ ਕਰੋ। ਉਹਦੀਆਂ ਛੋਟੀਆਂ ਛੋਟੀਆਂ ਕਿਤਾਬਾਂ ਪਹਿਲਾਂ ਤਾਂ ਉਹ ਪੜ੍ਹਿਓ। ਮੈਂ ਨਾਸਤਿਕ ਕਿਉਂ ਇੱਕ ਪੈਂਫਲੇਟ ਆ, ਉਹ ਵੀ ਜੇ ਪੜ੍ਹ ਸਕਦੇ ਹੋ ਤਾਂ ਉਹਦੀ ਜਿਹੜੀ ਥਿਊਰੀ ਆ, ਉਹਦੇ ਸਿਧਾਂਤ ਆ, ਉਸ ਤੋਂ ਪਤਾ ਲੱਗ ਜਾਣਗੇ। ਬਾਕੀ ਚਲੋ ਆਪਾਂ ਰਾਈਡ ਤੇ ਗੱਲ ਕਰਦੇ ਹਾਂ। ਇੱਕ ਲਾਸਟ ਐਕਸੀਡੈਂਟ ਹੋਇਆ, ਆਪਾਂ ਛੋਟੇ ਮੋਟੇ ਜਿਹੜੇ ਐਕਸੀਡੈਂਟਾਂ ਨੂੰ ਧਿਆਨ 'ਚ ਰੱਖਦੇ ਹੋਏ ਆਪਾਂ ਆਪਣੇ ਆਪ ਨੂੰ ਸੇਫ ਲੈ ਕੇ ਇੱਕ ਸਾਈਡ ਤੇ ਚੱਲਣਾ ਪੁੱਤ। ਕਿਸੇ ਨੇ ਸ਼ਰਾਰਤ ਨਹੀਂ ਕਰਨੀ ਗੀ। ਕੁਛ ਜਿਹੜੇ ਤੁਹਾਡੇ ਆ ਜਿਹੜੇ ਸੀਨੀਅਰ ਆ, ਉਹ ਪਿੱਛੇ ਰਿਹੋ ਜੇ ਬੱਚਿਆਂ ਦੇ। ਕੁਛ ਆਪਾਂ ਪਹਿਲਾਂ ਰਾਈਡ ਕੀਤੀ ਸੀ, ਕੁਛ ਅੱਗੇ ਚਲੇ ਜਾਂਦੇ ਆ। ਕਾਈਂਡਲੀ ਜਿਹੜੇ ਬੱਚਿਆਂ ਨੂੰ ਉਹਨਾਂ ਨੂੰ ਸੈਂਟਰ 'ਚ ਲੈ ਲਿਓ ਜੇ, ਤੇ ਜਿਹੜੇ ਸੀਨੀਅਰ ਨੇ, ਰਾਈਡਰ ਨੇ ਪੁਰਾਣੇ, ਉਹ ਪਿੱਛੇ ਰੱਖਿਓ ਜੇ, ਠੀਕ ਆ ਜੀ? ਬੱਚਿਓ, ਕਿਸੇ ਨੇ ਹੁੱਲੜਬਾਜ਼ੀ ਨਹੀਂ ਕਰਨੀ, ਸ਼ਰਾਰਤ ਨਹੀਂ ਕਰਨੀ ਪੁੱਤ, ਠੀਕ ਆ? ਕੋਸ਼ਿਸ਼ ਕਰਿਆ ਕਰੋ ਜਦੋਂ ਇਹੋ ਜਿਹੀ ਰਾਈਡ ਹੁੰਦੀ ਹੈ, ਹੈਲਮਟ ਸਾਰੇ ਪਹਿਨ ਲਿਆ ਕਰੋ।
ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ, ਸਾਡੇ ਵਿੱਚ ਇਕੱਠੇ ਹੋਏ ਜੀ।
ਆਓ ਮਾੜਾ ਜਿਹਾ ਅੱਗੇ ਵੀਰੇ, ਫੋਟੋ ਕਰ
ਇਹ ਸਾਡੇ ਮਨੋਜ ਜੀ ਨੇ।
ਯੈਸ।
ਇਹ ਸਾਡੇ ਪਰਮਪਾਲ ਜੀ ਨੇ। ਅੱਜ ਬਹੁਤ ਮਿਹਨਤ ਵਾਲਾ ਕੰਮ ਕੀਤਾ ਇਹਨਾਂ ਨੇ ਅੱਜ। ਇਹ ਰਵਿੰਦਰ ਜੀ।
ਮੱਥੇ ਨੂੰ, ਸਿਰ ਨੂੰ ਬਚਾਅ ਰਵੇ।
ਹਾਂਜੀ, ਹਾਂਜੀ, ਹਾਂਜੀ। ਅਰਜਨ ਕੈਸਲ ਕੋਲ ਚੱਲੋ ਬਈ ਸਾਰੇ।
ਹੋਰ ਜੀ, ਠੀਕ ਹੋ? ਠੀਕ ਹੋ ਸਾਰੇ? ਬੱਚੋ, ਬੈਠ ਜਾਓ ਤੁਸੀਂ। ਚੱਲ ਚੰਨੀ, ਚੱਲ। ਅਰੇ ਚੱਲ ਨਾ ਯਾਰ, ਚੱਲ। ਅੱਛਾ, ਗੁੱਡੀ।
ਉੱਥੇ।
ਅਸੀਂ ਪਹੁੰਚ ਚੁੱਕੇ ਹਾਂ ਸਾਈਕਲ ਸਟੋਰ।
ਸਾਈਕਲ ਸਟੋਰ ਤੇ ਪਹੁੰਚ ਗਏ।
ਆਹ ਸੈਂਡਵਿਚ ਲੈ ਲਓ ਯਾਰ।
ਇਹ ਮੈਡਲ ਲੈ ਕੇ ਜਾਇਓ ਨਾ, ਇੱਕ ਫੋਟੋ ਕਰਨੀ ਹੈ ਆਪਾਂ। ਮੈਡਲ ਲੈ ਕੇ ਜਾਇਓ ਨਾ। ਫੋਟੋ ਕਰਾਓ।